Kuldeep Manak ਸਾਹਿਬ, ਉਸ ਤੋਂ ਕਲਾਕਾਰ ਤਾਂ ਹੋਰ ਵੀ ਜਿਨ੍ਹਾਂ ਮੈਂ ਸਟੇਜ secretry ਕੀਤੀ, ਵਿੱਚ ਵਿੱਚ ਜਾਂਦਾ ਰਿਹਾ। ਸੰਧੀਲਾ ਜੀ ਨੇ, ਜਸਵੰਤ ਸੰਧੀਲਾ ਜੀ, ਉਹਨਾਂ ਨੇ ਮੈਂ ਕੀਤੀ ਆ। ਜਗਮੋਹਨ ਸੰਧੂ ਨਾਲ ਵੀ ਸਟੇਜ secretry ਕੀਤੀ ਆ। ਬਲਵਿੰਦਰ ਭਗਤਾ ਜੀ ਨੇ ਮੈਂ ਕੀਤੀ ਆ ਮੈਂ ਸਟੇਜ secretry. ਉਸ ਤੋਂ ਬਾਅਦ ਤਕਰੀਬਨ ਹੋਰ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਦਾ ranjit mani ਜੀ ਨੇ, surinder Shinda ਜੀ ਨੇ, ਜਿਨ੍ਹਾਂ ਨਾਲ ਐਂਕਰਿੰਗ ਕੀਤੀ ਆ। ravinder garewal ਹੈ, ਜਿਨ੍ਹਾਂ ਨਾਲ ਐਂਕਰਿੰਗ ਕੀਤੀ ਆ, ਔਰ ਨਰਿੰਦਰ ਮਾਵੀ ਹੈ, ਜਿਨ੍ਹਾਂ ਐਂਕਰਿੰਗ ਕੀਤੀ ਆ। ਬਹੁਤ ਸਾਰੇ। ਉਸ ਤੋਂ ਬਾਅਦ ਰਮਲਾ ਜੀ ਦੀ ਵਾਈਫ ਹੈ ਪਰਮਜੀਤ ਸੰਧੂ, ਉਹਨਾਂ ਨੇ ਵੀ ਐਂਕਰਿੰਗ ਕੀਤੀ ਆ। ਮੈਂ ਤਕਰੀਬਨ ਹੋਰ ਕੁਲਦੀਪ ਕੌਰ ਆ, ਸੁੱਖੀ ਹੈ, ਉਹਨਾਂ ਨੇ ਐਂਕਰਿੰਗ ਕੀਤੀ ਆ। ਸਭ ਤੋਂ ਪਹਿਲੀ ਫਿਲਮ ਸੀ ਮੇਰੀ ਬੂਟਾ ਸਿੱਖੀ ਦਾ, ਫੀਚਰ ਫਿਲਮ ਸੀਗੀ, ਜਿਹਦੇ ਚ ਬਿੰਦੂ ਦਾਰਾ, ਦਾਰਾ ਸਿੰਘ ਦਾ ਬੇਟਾ, ਤੇ ਮੈਡਮ ਨਿਰਮਲ ਰਿਸ਼ੀ, ਜਿਨ੍ਹਾਂ ਨੂੰ ਗੁਲਾਬੋ ਮਾਸੀ ਕਹਿੰਦੇ, ਉਹਨਾਂ ਦਾ ਮੈਂ ਕੰਮ ਕੀਤਾ। ਉਸ ਤੋਂ ਅਗਲੀ ਫਿਲਮ ਸੀ ਮੇਰੀ ਕਾਕੇ ਦਾ ਵਿਆਹ, ਜੋਲਨਾ ਸੰਧੂ ਦੇ ਨਾਲ ਸੀਗੀ। ਉਹ ਫਿਲਮ ਰਿਲੀਜ਼ ਵੀ ਹੋਈ ਹੈ, ਬਹੁਤ ਲੋਕਾਂ ਨੇ ਪਿਆਰ ਦਿੱਤਾ ਫਿਲਮ ਤੋਂ ਮੈਨੂੰ। ਓਏ ਓਏ ਓਏ, ਮੈਂ ਕਿਹਾ ਉਹ ਸਾਰੇ ਬੰਦੇ ਬੈਠੇ ਆ, ਓਏ ਮੈਨੂੰ ਬੰਦੇ ਪੁੱਛਣ ਲੱਗੇ, ਉਹ ਮੈਨੂੰ ਕਹਿੰਦਾ ਤੇਰਾ ਵਿਆਹ ਹੋਇਆ? ਮੈਂ ਕਿਹਾ ਜੀ ਹੋਇਆ। ਉਹ ਕਹਿੰਦਾ ਕਿੰਨੇ ਜਵਾਬ? ਮੈਂ ਦੋ ਵਾਰ ਹੋਏ ਕਿ ਮੈਂ ਟੈਲੀਫੋਨ ਤੇ। ਕਹਿੰਦੇ ਟੈਲੀਫੋਨ ਖਰਾਬ ਹੈ, ਚਿੱਠੀ ਭੇਜਦਾ, ਆਪਣੇ ਹੋ ਜਾਂਦਾ।